ਫਗਵਾੜਾ ਤੇ ਮੁਹੱਲਾ ਸੱਚਰਾ ਵਿਖੇ ਅੱਜ ਸਮਾਜ ਸੇਵਕ ਰਮਨ ਨਹਿਰਾ ਦੀ ਅਗਵਾਈ ਵਿੱਚ ਪੂਰੇ ਮਹੱਲੇ ਵਿੱਚ ਸਪਰੇਅ ਕੀਤਾ ਗਿਆ, ਤਾਂ ਜੋ ਮੁਹੱਲੇ ਵਿੱਚ ਲੋਕਾਂ ਦਾ ਡੇਂਗੂ ਤੋਂ ਬਚਾਅ ਹੋ ਸਕੇ। ਇਸ ਮੌਕੇ ਤੇ ਸਿਵਲ ਹਸਪਤਾਲ ਦੀ ਆਈ ਟੀਮ ਵੱਲੋਂ ਮਹੱਲੇ ਵਿੱਚ ਸਪਰੇਅ ਕੀਤਾ ਗਿਆ, ਜਿਸ ਦੌਰਾਨ ਕਪੂਰਾ ਮਹੱਲਾ, ਲਾਮਿਆ ਮੁਹੱਲਾ, ਸਚਰਾ ਮਹੱਲਾ ਵਿੱਚ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ। ਇਸ ਦੌਰਾਨ ਡੇਂਗੂ ਦੇ ਮਿਲੇ ਕੁਝ ਘਰਾਂ ਵਿੱਚੋਂ ਲਾਰਵੇ ਨੂੰ ਸਪਰੇਅ ਦੇ ਨਾਲ ਖਤਮ ਕੀਤਾ ਗਿਆ। ਇਸ ਮੌਕੇ ਤੇ ਸਿਹਤ ਵਿਭਾਗ ਦੀ ਟੀਮ ਨੇ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਕਿਹਾ ਕਿ ਗਮਲਿਆਂ, ਕੂਲਰਾਂ ਵਿੱਚ ਪਾਣੀ ਇਕੱਠਾ ਨਾ ਹੋਣ ਦਿਓ, ਪਾਣੀ ਵਿੱਚ ਡੇਂਗੂ ਦਾ ਲਾਰਵਾ ਇਕੱਠਾ ਹੁੰਦਾ ਹੈ। ਮੌਕੇ ਤੇ ਕੁਝ ਘਰਾਂ ਵਿੱਚ ਪਾਏ ਗਏ ਡੇਂਗੂ ਦੇ ਲਾਰਵੇ ਨੂੰ ਸਿਹਤ ਵਿਭਾਗ ਦੀ ਟੀਮ ਨੇ ਲੋਕਾਂ ਨੂੰ ਦਿਖਾਇਆ ਅਤੇ ਜਮ੍ਹਾਂ ਪਾਣੀ ਨੂੰ ਗਮਲਿਆਂ ਵਿੱਚੋਂ ਕੱਢਿਆ। ਸਿਹਤ ਵਿਭਾਗ ਦੀ ਟੀਮ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਘਰਾਂ ਵਿੱਚ ਪਾਣੀ ਇਕੱਠਾ ਨਾ ਹੋਣ ਦਿਓ ਅਤੇ ਸਮੇਂ-ਸਮੇਂ ਤੇ ਸਫਾਈ ਰੱਖੀ ਜਾਵੇ। ਆਓ ਤੁਹਾਨੂੰ ਸੁਣਾਉਂਦੇ ਆ ਕੀ ਕਹਿ ਰਹੇ ਹਨ ਸਿਹਤ ਵਿਭਾਗ ਦੇ ਅਧਿਕਾਰੀ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਸਿਵਲ ਸਰਜਨ ਸਾਹਿਬ ਜੀ ਕਪੂਰਥਲਾ, ਸੀਨੀਅਰ ਮੈਡੀਕਲ ਅਫਸਰ ਫਗਵਾੜਾ ਤੋਂ, ਉਹਨਾਂ ਦੇ ਹੁਕਮਾਂ ਅਨੁਸਾਰ ਅਸੀਂ ਪਿੰਡਾਂ, ਘਰਾਂ ਦੇ, ਸ਼ਹਿਰ ਦੇ ਵਿੱਚ ਘਰ ਘਰ ਜਾ ਕੇ ਮਤਲਬ ਜਿੰਨਾ ਵੀ ਪਾਣੀ ਖੜ੍ਹਾ ਗਮਲਿਆਂ ਦੇ ਵਿੱਚ, ਪੰਛੀਆਂ ਦੇ ਪਾਣੀ ਪੀਣ ਵਾਲੇ ਜਿਹੜੇ ਛੋਟੇ ਬਰਤਨ ਨੇ ਉਹਨਾਂ ਦੇ ਵਿੱਚ, ਜਾਂ ਕਿਤੇ ਕੂਲਰ ਫਰਿੱਜਾਂ ਦੇ ਬੈਕ ਸਾਈਡ 'ਤੇ ਟਰੇਆਂ, ਉਹਨਾਂ ਦੀ ਸਫਾਈ ਕਰਾਈ ਜਾਂਦੀ ਹੈ। ਸਾਡੀਆਂ ਟੀਮਾਂ ਘਰ ਘਰ ਜਾ ਕੇ ਲੋਕਾਂ ਨੂੰ ਅਵੇਅਰ ਕਰਦੇ ਆ ਕਿ ਤਾਂ ਕਿ ਡੇਂਗੂ ਤੋਂ ਬਚਿਆ ਜਾ ਸਕੇ, ਕਿਉਂਕਿ ਡੇਂਗੂ ਦੀ ਭਿਆਨਕ ਬਿਮਾਰੀ, ਡੇਂਗੂ ਦੇ ਨਾਲ ਮੱਛਰ ਪੈਦਾ ਨਾ ਹੀ ਹੋਵੇ, ਇਸ ਦਾ ਇਲਾਜ ਹੀ ਇਹੀ ਆ। ਇਸ ਤੋਂ ਅੱਗੇ ਕੁਛ ਨਹੀਂ ਹੈ। ਮਤਲਬ ਜਿੰਨਾ ਵੀ ਮਤਲਬ ਲਾਰਵਾ ਨਸ਼ਟ ਕੀਤਾ ਜਾਵੇ, ਸਾਡੀਆਂ ਟੀਮਾਂ ਘਰ ਘਰ ਜਾ ਕੇ ਉਹ ਲਾਰਵਾ ਨਸ਼ਟ ਕਰਦੀਆਂ ਤਾਂ ਕਿ ਡੇਂਗੂ ਤੋਂ ਸਾਰੇ ਸ਼ਹਿਰ ਨੂੰ ਬਚਾਇਆ ਜਾ ਸਕੇ।
ਕਿੰਨੇ ਸ਼ਹਿਰ ਦੇ ਵਿੱਚ ਕਿੰਨੇ ਵਾਰਡਾਂ ਦੇ ਵਿੱਚ ਦੌਰਾ ਕੀਤਾ ਤੁਸੀਂ ਡੇਂਗੂ ਦੇ ਲਈ?
ਤਕਰੀਬਨ ਸ਼ਹਿਰ ਦੇ ਵਿੱਚ ਇੱਕ ਰਾਊਂਡ ਸਾਰੇ ਸ਼ਹਿਰ 'ਚ ਹੋ ਗਿਆ, ਦੂਜਾ ਵੀ ਹੋ ਰਿਹਾ ਵਾ। ਮਤਲਬ ਘਰ ਘਰ ਜਾ ਕੇ ਹਰ ਮੁਹੱਲਾ, ਹਰ ਵਾਰਡ ਦੇ ਵਿੱਚ ਜਾ ਕੇ ਸਾਡੀਆਂ ਟੀਮਾਂ ਚੈੱਕ ਕਰ ਰਹੀਆਂ।
ਜਿਸ ਤਰ੍ਹਾਂ ਮੁਹੱਲਿਆਂ ਦੇ ਵਿੱਚ ਪਾਣੀ ਖੜ੍ਹਦਾ ਹੈਗਾ, ਗਲੀਆਂ ਦੇ ਵਿੱਚ ਸੀਵਰੇਜ ਦਾ, ਤੇ ਜਦੋਂ ਉਹਦੀ ਸਫਾਈ ਨਹੀਂ ਹੁੰਦੀ ਮੱਛਰ ਜ਼ਿਆਦਾ ਪੈਦਾ ਹੁੰਦਾ, ਉਹਦੇ ਬਾਰੇ ਵੀ ਦੱਸ ਦਿਓ ਤੁਸੀਂ ਨਗਰ ਨਿਗਮ ਨੂੰ।
ਹਾਂਜੀ, ਉਹ ਸਰ ਹਾਂਜੀ, ਬਿਲਕੁਲ ਜੀ ਬਿਲਕੁਲ। ਉਹ ਪਾਣੀ ਦਾ ਕਮੇਟੀ ਵਾਲਿਆਂ ਨੇ ਕਰਨਾ ਵਾ, ਅਸੀਂ ਸਿਰਫ ਆਪਣੀ ਦਵਾਈ ਛਿੜਕਣੀ। ਖੜ੍ਹੇ ਪਾਣੀ ਦੇ ਉੱਤੇ ਵੀ ਸਪਰੇਅ ਕਰੀਦੀ ਆ, ਘਰਾਂ ਦੇ ਅੰਦਰ ਵੀ ਜਿੱਥੇ ਲਾਰਵਾ ਮਿਲਦਾ ਉੱਥੇ ਸਪਰੇਅ ਕੀਤੀ।
ਤੇ ਕੀ ਅਪੀਲ ਕਰਦੇ ਜਨਤਾ ਨੂੰ?
ਅਸੀਂ ਤਾਂ ਅਪੀਲ ਇਹੀ ਕਰਾਂਗੇ ਵੀ ਆਪਣਾ ਤੇ ਆਪਣੇ ਆਲੇ ਦੁਆਲੇ ਦੀ ਸਫਾਈ ਰੱਖੀ ਜਾਵੇ ਤਾਂ ਕਿ ਡੇਂਗੂ ਤੋਂ ਬਚਿਆ ਜਾ ਸਕੇ।
ਹਾਂਜੀ ਸਰ।
ਸਿਵਲ ਸਰਜਨ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਔਰ ਡਾਕਟਰ ਲਹਿੰਬਰ ਰਾਮ, ਸੀਨੀਅਰ ਮੈਡੀਕਲ ਅਫਸਰ ਇੰਚਾਰਜ ਸਿਵਲ ਹਸਪਤਾਲ ਫਗਵਾੜਾ ਦੇ ਹੁਕਮਾਂ ਦੇ ਅਨੁਸਾਰ ਅੱਜ ਸ਼੍ਰੀ ਰਮਨ ਨਹਿਰਾ ਜੀ ਦੇ ਵਾਰਡ, ਸਮਾਜ ਸੇਵਕ ਵਾਰਡ ਦੇ ਵਿੱਚ ਲਾਮੀਆਂ ਮੁਹੱਲਾ, ਕਪੂਰਾ ਮੁਹੱਲਾ ਦੇ ਵਿੱਚ ਐਂਟੀ ਲਾਰਵਾ ਅਰਬਨ ਫਗਵਾੜਾ ਦੀਆਂ ਜਿਹੜੀਆਂ ਟੀਮਾਂ ਹੈਗੀਆਂ ਉਹ ਅੱਜ ਆਈਆਂ, ਜੋ ਕਿ ਡੇਂਗੂ ਦੇ ਵਿੱਚ ਬਚਾਅ ਬਾਰੇ ਲੋਕਾਂ ਨੂੰ ਜਾਣਕਾਰੀ ਦੇਣਗੀਆਂ ਤੇ ਘਰ ਘਰ ਵਿਜ਼ਿਟ ਕੀਤਾ ਜਾਵੇਗਾ ਔਰ ਜਿੱਥੇ ਵੀ ਡੇਂਗੂ ਦਾ ਲਾਰਵਾ ਮਿਲਿਆ ਉਹ ਲੋਕਾਂ ਨੂੰ ਦਿਖਾਇਆ ਜਾਵੇਗਾ ਔਰ ਉਹਨੂੰ ਨਸ਼ਟ ਕੀਤਾ ਜਾਵੇਗਾ। ਔਰ ਖੜ੍ਹੇ ਪਾਣੀ ਦੇ ਵਿੱਚ ਲਾਰਵੀਸਾਈਡ ਦਵਾਈ ਦਾ ਸਪਰੇਅ ਕੀਤਾ ਜਾਵੇਗਾ ਤੇ ਔਰ ਲੋਕਾਂ ਨੂੰ ਇਹ ਕਿਹਾ ਜਾਵੇ ਕਿ ਕਿਤੇ ਵੀ ਪਾਣੀ ਇਕੱਠਾ ਨਾ ਹੋਣ ਦਿੱਤਾ ਜਾਵੇ ਤਾਂ ਜੋ ਡੇਂਗੂ ਦਾ ਲਾਰਵਾ ਪੈਦਾ ਨਾ ਹੋਵੇ। ਅਗਰ ਕਿਸੇ ਨੂੰ ਫਿਰ ਵੀ ਬੁਖਾਰ ਹੁੰਦਾ ਹੈ ਤਾਂ ਉਹ ਸਿਵਲ ਹਸਪਤਾਲ ਆਵੇ ਔਰ ਉੱਥੇ ਡੇਂਗੂ ਦਾ ਇਲਾਜ ਬਿਲਕੁਲ ਫ੍ਰੀ ਕੀਤਾ ਜਾਂਦਾ ਹੈ।
ਜਿਸ ਤਰ੍ਹਾਂ ਮੁਹੱਲਿਆਂ 'ਚ ਤੁਸੀਂ ਜਾਂਦੇ ਆ, ਪਾਣੀ ਖੜ੍ਹਾ ਵਾ, ਇਹ ਨਗਰ ਨਿਗਮ ਨੂੰ ਇਨਫੋਰਮ ਕਰਦੇ ਹੋ ਤੁਸੀਂ ਬਾਅਦ 'ਚ ਕਿ ਨਹੀਂ ਕਰਦੇ?
ਹਾਂਜੀ, ਇਹਦੇ ਵਿੱਚ ਨਗਰ ਨਿਗਮ ਦੇ ਬੰਦੇ ਵੀ ਨਾਲ ਆਉਂਦੇ ਹੈਗੇ ਆ, ਉਹਨਾਂ ਦੇ ਇੰਸਪੈਕਟਰ ਸਾਹਿਬ ਆਉਂਦੇ ਆ, ਉਹ ਜਿੱਥੇ ਵੀ ਡੇਂਗੂ ਦਾ ਲਾਰਵਾ ਮਿਲਦਾ ਉਹ ਉਹਨਾਂ ਦਾ ਚਲਾਨ ਕਰਦੇ ਹੈਗੇ ਉਹਨਾਂ ਘਰਾਂ ਦਾ।
ਇਹ ਪਾਣੀ ਬਾਰੇ ਦੱਸਦੇ ਆ ਕਿ ਪਾਣੀ ਇੰਨੀ ਦੇਰ ਤੋਂ ਖੜ੍ਹਾ ਵਾ, ਇਹ ਸਮੱਸਿਆ ਦਾ ਕੋਈ ਹੱਲ ਹੋਵੇ ਜਾਂ ਕੋਈ ਗੱਲਬਾਤ ਇੱਦਾਂ ਕੋਈ ਦੱਸਦੇ ਆ?
ਇਹ ਸਾਡੇ ਮੈਂਬਰ ਸਾਰੇ ਘਰ ਘਰ ਜਾ ਕੇ ਚੈੱਕ ਕਰਦੇ ਆ, ਜਿੱਥੇ ਵੀ ਕਿਸੇ ਕੂਲਰ 'ਚ ਕਿਸੇ ਪਾਣੀ ਖੜ੍ਹਾ ਮਿਲਦਾ ਜਾਂ ਕੋਈ ਗਮਲਿਆਂ ਦੇ ਵਿੱਚ ਮਿਲਦਾ ਜਾਂ ਪੰਛੀਆਂ ਨੂੰ ਪਾਣੀ ਰੱਖਿਆ ਹੈਗਾ ਪੀਣ ਲਈ, ਉਹ ਉਹਨਾਂ ਨੂੰ ਢਲਾਇਆ ਜਾਂਦਾ, ਲੋਕਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਵੀ ਕਿਤੇ ਵੀ ਪਾਣੀ ਖੜ੍ਹਾ ਨਾ ਹੋਵੇ ਤਾਂ ਕਿ ਆਪਾਂ ਇਸ ਬਿਮਾਰੀ ਤੋਂ ਬਚਿਆ ਜਾ ਸਕੇ।
ਅਪੀਲ ਕੀ ਕਰਦੇ ਹੋ ਤੁਸੀਂ ਜਨਤਾ ਨੂੰ?
ਅਪੀਲ ਇਹੀ ਕਰਦੇ ਆ ਲੋਕਾਂ ਨੂੰ ਵੀ ਆਪਣੇ ਘਰ ਦੀ ਸਫਾਈ ਰੱਖੋ, ਕਿਤੇ ਵੀ ਆਲੇ ਦੁਆਲੇ ਪਾਣੀ ਜੇ ਤੁਹਾਨੂੰ ਖੜ੍ਹਾ ਮਿਲਦਾ ਉਹਨੂੰ ਡੋਲ੍ਹ ਦਿਓ ਤਾਂ ਕਿ ਉਹਦੇ ਵਿੱਚ ਡੇਂਗੂ ਦਾ ਲਾਰਵਾ ਨਾ ਪੈਦਾ ਹੋਵੇ। ਅਗਰ ਬੁਖਾਰ ਹੁੰਦਾ ਤਾਂ ਤੁਸੀਂ ਸਿਵਲ ਹਸਪਤਾਲ ਚੈੱਕ ਕਰਾਓ, ਡੇਂਗੂ ਦੇ ਸਾਰੇ ਟੈਸਟ ਫ੍ਰੀ ਕੀਤੇ ਜਾਂਦੇ ਔਰ ਇਲਾਜ ਫ੍ਰੀ ਕੀਤਾ।
ਅੱਜ ਸਿਵਲ ਹਸਪੀਟਲ ਦੀ ਟੀਮ ਸਾਡੇ ਮਹੱਲੇ ਸੱਚਰਾ ਮਹੱਲੇ, ਲਾਵੇਂ ਮਹੱਲੇ ਵੱਲ ਘੁੰਮ ਰਹੇ ਹੈ। ਇਹ ਡੇਂਗੂ ਦਾ ਪ੍ਰਚਾਰ ਕਰਨ ਲਈ ਘਰ ਘਰ, ਡੋਰ ਟੂ ਡੋਰ ਜਾ ਕੇ ਡੇਂਗੂ ਦਾ ਪ੍ਰਚਾਰ ਕਰ ਰਹੇ ਆ ਵੀ ਡੇਂਗੂ ਤੋਂ ਕਿੱਦਾਂ ਬਚਣਾ ਆ ਔਰ ਇਹਨਾਂ ਨੇ ਕਿੱਦਾਂ ਮਤਲਬ ਡੇਂਗੂ ਦਾ ਉਹ ਆਪਣਾ ਜਿਹੜਾ ਸੀਜ਼ਨ ਚੱਲ ਰਿਹਾ ਹੈਗਾ ਬਰਸਾਤ ਦਾ, ਇਹਦੇ ਵਿੱਚ ਮਲੇਰੀਆ ਔਰ ਡੇਂਗੂ ਬਹੁਤ ਫੈਲਦਾ ਆ। ਤੋ ਸਿਵਲ ਹਸਪੀਟਲ ਦੀ ਟੀਮ ਦੇ ਨਾਲ ਰਲ ਕੇ ਅਸੀਂ ਡੋਰ ਟੂ ਡੋਰ ਸਾਰਾ ਸੱਚਰਾ ਮਹੱਲਾ, ਆਲੇ ਦੁਆਲੇ ਦੇ ਮਹੱਲੇ ਸਾਰੇ ਕਵਰ ਕੀਤੇ ਆ ਔਰ ਸਾਰਿਆਂ ਨੂੰ ਇਹ ਦੱਸਿਆ ਵੀ ਛੱਤਾਂ ਦੇ ਉੱਤੇ ਕੋਈ ਵੀ ਪਾਣੀ ਇਕੱਠਾ ਨਾ ਕਰੋ। ਕਿਸੇ ਵੀ ਪੌਦੇ ਦੇ ਉੱਤੇ, ਕੋਈ ਟਾਇਰ ਦੇ ਵਿੱਚ ਜਾਂ ਕੂਲਰ ਦੇ ਵਿੱਚ ਪਾਣੀ ਪਿਆ ਹੋਵੇ ਤਾਂ ਉਹਦੇ ਵਿੱਚ ਜਿਹੜਾ ਲਾਰਵਾ ਡੇਂਗੂ ਦਾ ਪੈਦਾ ਹੁੰਦਾ ਆ, ਉਹ 5-6 ਦਿਨਾਂ ਵਿੱਚ ਹੀ ਇਹ ਪੈਦਾ ਹੋ ਕੇ ਔਰ ਇਹ ਕੰਮ ਮੱਛਰ ਜਿਹੜਾ ਪੈਦਾ ਹੋ ਜਾਂਦਾ ਆ। ਸੋ ਇਹ ਮੱਛਰ ਜਿਹੜਾ ਆ ਦਿਨ ਵੇਲੇ ਕੱਟਦਾ ਆ। ਸੋ ਡੇਂਗੂ ਜਿਹੜਾ ਬਚਾਅ ਕਰਨ ਲਈ ਜਾਂ ਮਲੇਰੀਆ ਤੋਂ ਬਚਾਅ ਕਰਨ ਲਈ ਸਾਨੂੰ ਖੁਦ ਨੂੰ ਇਹ ਜਿਹੜਾ ਕਰਨਾ ਚਾਹੀਦਾ ਵੀ ਇਹ ਡੇਂਗੂ ਦਾ ਮੱਛਰ ਜਿਹੜਾ ਇਹ ਦੱਸ ਦਈਏ ਵੀ ਇਹ ਸਾਫ਼ ਪਾਣੀ ਦੇ ਵਿੱਚ ਪੈਦਾ ਹੁੰਦਾ ਆ। ਸੋ ਇਸ ਦੇ ਬਚਾਅ ਦੇ ਲਈ ਅੱਜ ਪ੍ਰਚਾਰ ਅਸੀਂ ਜਿਹੜੀ ਕਰ ਰਹੇ ਹਾਂ। ਸੋ ਮੈਂ ਸਾਰਿਆਂ ਨੂੰ ਅਵੇਅਰ ਕਰਦਾ ਕਿ ਆਪਣਾ ਆਪਣੇ ਮੁਹੱਲਿਆਂ ਦੇ ਵਿੱਚ ਵੀ ਇਹ ਪ੍ਰਚਾਰ ਕਰੋ ਔਰ ਸਭ ਨੂੰ ਇਹ ਅਵੇਅਰ ਕਰੋ ਕਿ ਇਹ ਡੇਂਗੂ ਤੋਂ ਬਚਾਅ ਹੋਵੇ ਔਰ ਆਪਾਂ ਜਿਹੜਾ ਹੈਗਾ ਆਪਣਾ ਜਿਹੜਾ ਜੀਵਨ ਆ ਸੁਖਲਾ ਕਰ ਸਕੀਏ, ਕਿਸੇ ਨੂੰ ਵੀ ਕੋਈ ਇੱਦਾਂ ਦੀ ਬਿਮਾਰੀ ਡੇਂਗੂ ਦੀ ਜਾਂ ਮਲੇਰੀਆ ਦੀ ਨਾ ਹੋਵੇ। ਇਸ ਦੇ ਨਾਲ ਹੀ ਮੈਂ ਫੇਰ ਇੱਕ ਵਾਰੀ ਆਏ ਹੋਏ ਜਿਹੜੇ ਸਾਡੇ ਟੀਮ ਦੇ ਮੈਂਬਰ ਆ, ਡਾਕਟਰ ਸਾਹਿਬ ਆ, ਸਾਰਿਆਂ ਦਾ ਧੰਨਵਾਦ ਕਰਦਾ। ਜੈ ਸ਼੍ਰੀ।